ਲਓ ਜੀ ਦੋਸਤੋ, ਅੱਜ ਤੁਹਾਡੇ ਸਾਹਮਣੇ ਪੇਸ਼ ਹੈ justvirk channel ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਇਸ ਨਸ਼ੇ ਨੇ ਕਿੰਨੀ ਤਬਾਹੀ ਮਚਾਈ ਹੋਈ ਹੈ। ਸਰਕਾਰਾਂ ਦਾ ਵੀ ਜੱਦੋ-ਜਹਿਦ ਜ਼ੋਰ ਲੱਗਾ ਹੋਇਆ ਹੈ ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਕਿਵੇਂ ਨਾ ਕਿਵੇਂ ਇਸੇ ਬਾਰੇ ਕੋਈ ਚਰਚਾ ਕੀਤੀ ਜਾਵੇ ਤੇ ਆਪਾਂ ਜ਼ਮੀਨੀ ਪੱਧਰ ਤੇ ਮਿਲ ਕੇ ਆਪਣੀ ਜਨਤਾ ਨੂੰ ਦਿਖਾਈਏ ਵੀ ਕਿਸ ਤਰ੍ਹਾਂ ਲੋਕ ਨਸ਼ੇ ਤੋਂ ਪਰੇਸ਼ਾਨ ਹੋ ਕੇ, ਇਹਦੇ ਤੋਂ ਦੁਖੀ ਹੋ ਕੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਨੇ ਤੇ ਆਪਾਂ ਕਿਤੇ ਨਾ ਕਿਤੇ ਬਹੁਤ ਗਲਤ ਰਸਤੇ ਵੱਲ ਜਾ ਰਹੇ ਹਾਂ। ਤੇ ਆਪਾਂ ਪੁੱਛਦੇ ਹਾਂ ਅਲਾ ਆਪਣੇ ਇੱਕ ਵਰਗ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸੁੱਖਾ ਜੀ।
ਠੀਕ ਹੈ ਜੀ। ਸੁੱਖਾ ਸਿੰਘ ਜੀ, ਤੁਹਾਨੂੰ ਇੱਕ ਅਸੀਂ ਨਸ਼ਿਆਂ ਬਾਰੇ ਸਵਾਲ ਕਰਦੇ ਹਾਂ।
ਹਾਂਜੀ।
ਜਿਸ ਤਰ੍ਹਾਂ ਤੁਹਾਨੂੰ ਪਤਾ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਨਸ਼ਾ ਕਿੰਨਾ ਵੱਧ ਗਿਆ ਤੇ ਇਸ ਨਸ਼ੇ ਨਾਲ ਕਿੰਨੀ ਬਰਬਾਦੀ ਹੋ ਰਹੀ ਹੈ।
ਹਾਂਜੀ।
ਤੇ ਤੁਸੀਂ ਕੀ ਚਾਹੁੰਦੇ ਜੋ ਵੀ ਇਹ ਨਸ਼ਾ ਰੁਕਣਾ ਚਾਹੀਦਾ?
ਬਿਲਕੁਲ ਰੁਕਣੇ ਚਾਹੀਦੇ ਜੀ, ਬੰਦ ਹੋਣੇ ਚਾਹੀਦੇ ਆ।
ਕੀ ਬੰਦ ਹੋਣੇ ਚਾਹੀਦੇ ਆ?
ਨਸ਼ੇ ਜੀ।
ਤੁਹਾਨੂੰ ਪਤਾ ਤੁਸੀਂ ਕੀ ਗੱਲ ਕਰ ਰਹੇ, ਤੁਹਾਡੀਆਂ ਅੱਖਾਂ ਤਾਂ ਉਘੜ ਨਹੀਂ ਰਹੀਆਂ।
ਹਾਂਜੀ, ਹਾਂਜੀ।
ਕੀ ਹਾਂਜੀ?
ਨਸ਼ੇ ਬੰਦ ਹੋਣੇ ਚਾਹੀਦੇ ਆ ਜੀ।
ਅੱਛਾ, ਨਸ਼ੇ ਬੰਦ ਕਰਨੇ, ਨਾ ਕਿ ਤੁਹਾਡੀਆਂ ਅੱਖਾਂ ਬੰਦ ਕਰਨੀਆਂ। ਅੱਖਾਂ ਖੋਲ੍ਹ ਲਓ ਤੁਸੀਂ, ਖੋਲ੍ਹ ਕੇ ਗੱਲ ਕਰੋ ਮੇਰੇ ਨਾਲ।
ਖੁੱਲ੍ਹੀਆਂ ਜੀ, ਅੱਖਾਂ ਖੁੱਲ੍ਹੀਆਂ
ਤੇ ਜੀ। ਇੰਨਾ ਜਿਹੜੇ ਕਿਹੜੇ ਕਿਹੜੇ ਨਸ਼ੇ ਪਹਿਲਾਂ ਕਰਦੇ ਰਹੇ ਜੋ?
ਪਹਿਲਾਂ ਮੈਂ ਗੋਲੀਆਂ, ਪ੍ਰੈਗਾ, ਅਫੀਮ, ਦਾਰੂ ਸਭ ਕੁਝ ਖਾਂਦਾ ਰਿਹਾ ਜੀ, ਕੁਝ ਨਹੀਂ ਛੱਡਿਆ ਜੀ।
ਕਹਿਣ ਦਾ ਮਤਲਬ ਹੈ ਤੁਸੀਂ ਕੱਖ ਨਹੀਂ ਛੱਡਿਆ?
ਹਾਂਜੀ।
ਜੋ ਗੰਦ ਸਵਾਹ ਤੁਸੀਂ ਉਹਦੇ ਫੱਕਤੀ।
ਹਾਂਜੀ, ਖਾਧੇ ਆ ਜੀ।
ਹਾਂਜੀ ਸੁੱਖਾ ਸਿੰਘ ਜੀ, ਇਹ ਦੱਸੋ ਸਾਨੂੰ ਵੀ ਇਹ ਕੀ ਚੀਜ਼ ਹੈ?
ਇਹ ਵੀ ਸੁੱਖਾ ਹੀ ਹੈ ਜੀ।
ਨਾਲੇ ਤੁਸੀਂ ਕਹਿ ਰਹੇ ਹੋ ਨਸ਼ਾ ਨਹੀਂ, ਤੇ ਇਹ ਨਹੀਂ ਨਸ਼ਾ ਨਹੀਂ ਤੇ ਹੋਰ ਕੀ ਹੈ?
ਇਹ ਦੇਸੀ ਨਸ਼ਾ ਜੀ, ਆਯੁਰਵੈਦਿਕ, ਜਿਵੇਂ ਬਾਬਾ ਰਾਮਦੇਵ ਵੀ ਆਖਦਾ, ਸਰਕਾਰਾਂ ਵੀ ਆਖਦੀਆਂ ਵੀ ਦੇਸੀ ਚੀਜ਼ਾਂ ਦੀ ਵਰਤੋਂ ਕਰੋ।
ਰਾਮਦੇਵ ਇਹ ਨਹੀਂ ਕਹਿੰਦਾ ਵੀ ਤੁਸੀਂ ਨਸ਼ਾ ਕਰੋ ਜਾਂ ਕੋਈ ਸੁੱਖਾ ਪੀਓ। ਤੁਸੀਂ ਆਹ ਦਿਨ ਦਿਹਾੜੇ ਤੁਸੀਂ ਆਹ ਕੰਬਲ ਲਈ ਫਿਰਦੇ ਜੋ, ਤੁਹਾਨੂੰ ਗਰਮੀ ਨਹੀਂ ਲੱਗ ਰਹੀ? ਮੈਨੂੰ ਤਾਂ ਖੜੇ ਨੂੰ ਪਸੀਨਾ ਆ ਰਿਹਾ।
ਨਹੀਂ ਜੀ।
ਖੜੇ ਖੜੋਤੇ ਨੂੰ ਮੁੜਕਾ ਆਈ ਜਾਂਦਾ।
ਹਾਂਜੀ।
ਤੇ ਤੁਸੀਂ ਕੰਬਲ ਹੈ, ਜੇ ਤੁਹਾਨੂੰ ਦੌਰਾ ਪੈ ਜੇ, ਕਰ ਜੇ, ਮਰ ਜੇ, ਕੋਈ ਜ਼ਿੰਮੇਵਾਰ ਹੈ ਕੋਈ?
ਹਾਂਜੀ, ਤੁਸੀਂ ਐਂ ਕਰੋ, ਚਲੋ ਮੇਰੇ ਨਾਲ, ਮੈਂ ਤੁਹਾਨੂੰ ਇਹਦਾ ਗਲਾਸ ਬਣਾ ਕੇ ਪਿਆਉਣਾ। ਤੁਸੀਂ ਰਜਾਈ ਲਈ ਫਿਰੋਗੇ ਜੀ। ਨਾ ਤੁਸੀਂ ਰਜਾਈ ਲਈ ਤੇ ਮੇਰਾ ਗਲ ਵੱਢ ਕੇ ਪਰੇ ਸਿੱਟ ਦਿਓ।